ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi lok virsa channel ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਤੇ ਜੁੜੇ ਤੁਸੀਂ ਅੱਜ ਸਾਡੇ ਨਾਲ ਕਿਉਂਕਿ ਅਸੀਂ ਤੁਹਾਡੇ ਨਾਲ ਨਵਾਂ ਪੁਰਾਣਾ ਇਤਿਹਾਸ ਜਿਹੜਾ ਵਾ ਸਾਂਝਾ ਕਰਦੇ ਰਹਿੰਦੇ ਆ। Sarhadi lok virsa ਦੀ ਟੀਮ ਅੱਜ ਉਸ ਇਤਿਹਾਸਕ ਪਿੰਡ ਦੇ ਵਿੱਚ ਪਹੁੰਚੀ ਆ ਕਿ ਜਿਸ ਪਿੰਡ ਨੇ ਦੁਨੀਆ ਤੇ ਬਹੁਤ ਸਾਰਾ ਨਾਮ ਕੀਤਾ। ਇੱਥੇ ਪੁਰਾਤਨ ਸਮੇਂ ਦੇ ਘਰ ਨੇ, ਪੁਰਾਤਨ ਸਮੇਂ ਦੀਆਂ ਇਮਾਰਤਾਂ ਨੇ, ਗੁਰਦੁਆਰਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ, ਉਹ ਵੀ ਤੁਹਾਨੂੰ ਪਵਿੱਤਰ ਸਥਾਨ ਵਿਖਾਵਾਂਗੇ। ਉਹ ਗੁਰਦੁਆਰਾ ਵਾ ਕਿ ਜਿੱਥੇ ਗੁਰੂ ਸਾਹਿਬ ਨੇ ਟੱਪ ਮਾਰ ਕੇ ਤੇ ਮਿੱਠੇ ਪਾਣੀ ਦਾ ਅਹ ਜਿਹੜਾ ਵਾ ਅਹ ਉੱਥੇ ਪ੍ਰਬੰਧ ਕੀਤਾ ਸੀਗਾ, ਕਿਉਂਕਿ ਇਸ ਪਿੰਡ ਦੇ ਵਿੱਚ ਸੰਗਤਾਂ ਨੂੰ ਜਿਹੜਾ ਪਾਣੀ ਪੀਣ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ, ਪਰ ਗੁਰੂ ਮਹਾਰਾਜ ਨੇ ਇੱਥੇ ਜਿਹੜਾ ਵਾ ਮਿੱਠੇ ਪਾਣੀ ਦਾ ਅਹ ਜਿਹੜਾ ਵਾ ਇਹੋ ਜਿਹਾ ਇੱਕ ਕਰਿਸ਼ਮਾ ਹੋਇਆ ਕਿ ਗੁਰੂ ਮਹਾਰਾਜ ਜੀ ਨੇ ਇੱਥੇ ਮਿੱਠਾ ਪਾਣੀ ਜਿਹੜਾ ਕੱਢਿਆ ਸੀ ਤੇ ਸਾਰਾ ਪਿੰਡ ਜਿਹੜਾ ਵਾ ਉਸ ਗੁਰਦੁਆਰਾ ਸਾਹਿਬ ਤੋਂ ਮਿੱਠਾ ਪਾਣੀ ਵਰਤਦਾ ਰਿਹਾ। ਜੀ ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ ਕਿ ਪੁਰਾਤਨ ਸਮੇਂ ਦੀ ਜਿਹੜੀ ਪੁਰਾਣੀ ਇਮਾਰਤ ਹੈ, ਸਰਦਾਰ ਛਤਰ ਪਾਲ ਸਿੰਘ ਜੀ ਉਹਨਾਂ ਦਾ ਇਹ ਘਰ ਵਾ ਤੇ ਤੁਸੀਂ ਵੇਖ ਰਹੇ ਹੋ ਕਿ ਇਹ ਘਰ ਦੀ ਉਚਾਈ ਕਿੰਨੀ ਆ। ਪਿੰਡ ਦੇ ਵਿੱਚ ਮੈਂ ਜਿੰਨੇ ਵੀ ਘਰ ਵੇਖੇ ਆ, ਇਹ ਸਾਰਿਆਂ ਹੀ ਘਰਾਂ ਤੋਂ ਅਹ, ਜਿਹੜਾ ਵਾ ਉੱਚਾ ਬਣਿਆ ਵਾ। ਤੇ ਸਭ ਤੋਂ ਵੱਡੀ ਇਹ ਗੱਲ ਹੈ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਅਹ, ਫੌਜਾਂ ਦੇ ਵਿੱਚ ਇਹਨਾਂ ਦੇ ਪਰਿਵਾਰਕ ਦਾ ਨਾਲ ਜਿਹੜਾ ਵਾ ਬਹੁਤ ਜ਼ਿਆਦਾ ਯੋਗਦਾਨ ਸੀਗਾ, ਬਹੁਤ ਜ਼ਿਆਦਾ ਪਿਆਰੇ ਜਿਹੜੇ ਸੰਬੰਧ ਸੀਗੇ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਡੇ ਪੰਜਾਬ ਦੀ ਸ਼ਾਨ ਸੀ ਤੇ ਉਹਨਾਂ ਦੇ ਨਾਲ ਜਿਹੜੀਆਂ ਫੌਜਾਂ ਦੇ ਵਿੱਚ ਉਹਨਾਂ ਦੇ ਜਰਨੈਲ ਸੀਗੇ। ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਸਾਰੇ ਹੀ ਅਹ, ਤੁਹਾਡੇ ਅਸੀਂ ਰੂਬਰੂ ਲੈ ਕੇ ਆਈਏ, ਤੁਹਾਡੇ ਨਾਲ ਉਹਨਾਂ ਦਾ ਇਤਿਹਾਸ ਸਾਂਝਾ ਕਰੀਏ। ਤੇ ਇੱਥੋਂ ਇਹਨਾਂ ਦੇ ਵਿੱਚੋਂ ਇੱਕ ਪਰਿਵਾਰ ਦੇ ਅਹ, ਜਿਹੜਾ ਇਹਨਾਂ ਦਾ ਪਰਿਵਾਰ ਆ ਕਿ ਜਿਹੜੇ ਸਰਦਾਰ ਛਤਰ ਪਾਲ ਸਿੰਘ ਜੀ ਉਹਨਾਂ ਦੇ ਪਰਿਵਾਰ ਦੇ ਜਿਹੜੇ ਅਹ, ਵੱਡ ਵਡੇਰੇ ਸੀਗੇ, ਉਹ ਜਿਹੜੇ ਵਾ ਕਿ ਅਹ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਫੌਜਾਂ ਦੇ ਵਿੱਚ ਜਰਨੈਲ ਸਨ। ਤੇ ਸਭ ਤੋਂ ਵੱਡੀ ਇਹ ਗੱਲ ਆ ਕਿ ਇਹ ਪੁਰਾਤਨ ਸਮੇਂ ਦਾ ਜਿਹੜਾ ਘਰ ਵਾ, ਇਹ ਸੰਤਾਲੀ ਦੀ ਵੰਡ ਤੋਂ ਵੀ ਬਹੁਤ ਚਿਰ ਪਹਿਲਾਂ ਦਾ ਵਾ। ਇਹ ਉੱਨੀ ਸੌ ਪੈਂਤੀ ਚਾਲੀ ਦੇ ਜਿਹੜਾ ਵਾ ਆਹ ਲਾਗੇ ਅਹ, ਘਰ ਬਣਿਆ ਵਾ ਤੇ ਉਹ ਘਰ ਤੁਹਾਨੂੰ ਵਿਖਾਉਣ ਜਾ ਰਹੇ ਆ। ਇਸ ਘਰ ਦੇ ਵਿੱਚ ਸੈਫ ਅਲੀ ਖਾਨ ਦੀ ਜਿਹੜੀ ਆ ਸ਼ੂਟਿੰਗ ਉਹ ਵੀ ਪੰਦਰਾਂ ਵੀਹ ਦਿਨ ਜਿਹੜਾ ਲਗਾਤਾਰ ਚੱਲਦੀ ਰਹੀ ਆ, ਕਿਉਂਕਿ ਇਤਿਹਾਸਕ ਘਰ ਤੇ ਪੁਰਾਣੀਆਂ ਇਮਾਰਤਾਂ ਜਿਹੜੀਆਂ ਵਾ ਇੰਨਾ ਚਿਰ ਸੰਭਾਲ ਕੇ ਰੱਖਣੀਆਂ ਬਹੁਤ ਔਖੀਆਂ ਨੇ। ਤੇ ਜ਼ਿਆਦਾ ਸਮਾਂ ਨਾ ਲਈਏ ਤੇ ਆਓ ਦੋਸਤੋ ਚੱਲਦੇ ਆ ਉਹ ਪੁਰਾਤਨ ਸਮੇਂ ਦਾ ਘਰ, ਉਹ ਪੁਰਾਤਨ ਸਮੇਂ ਦੀਆਂ ਜਿਹੜੀਆਂ ਇਮਾਰਤਾਂ ਕਿ ਅੱਜ ਵੀ ਜਿਹੜੀਆਂ ਥੰਮ ਬਣ ਕੇ ਖੜੀਆਂ ਨੇ ਤੇ ਡੋਲੀਆਂ ਨਹੀਂ ਆ, ਤੇ ਬਹੁਤ ਹੀ ਵੱਡਾ ਘਰ ਵਾ, ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ। ਤੇ ਆਓ ਆਪਾਂ ਅੱਗੇ ਚੱਲਦੇ ਆ। ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਜੇ ਕਿ ਅਹ, ਪੁਰਾਤਨ ਸਮੇਂ ਦਾ ਜਿਹੜਾ ਬਹੁਤ ਹੀ ਪੁਰਾਣਾ ਘਰ ਵਾ ਤੇ ਮੈਂ ਇਹ ਕਿੱਡੀ ਜਿਹੜੀ ਆ ਉੱਚੀ ਜਗ੍ਹਾ ਤੇ ਚੜ੍ਹਦਾ ਜਾਣ ਡਿਆ ਵਾਂ ਤੇ ਬਹੁਤ ਹੀ ਵਧੀਆ ਘਰ ਵਾ ਤੇ ਅੱਗੇ ਵੇਖਦੇ ਆਪਾਂ ਚੱਲ ਕੇ। ਸਭ ਤੋਂ ਪਹਿਲਾਂ ਆਪਾਂ ਅਹ, ਭਾਜੀ ਨੂੰ ਮਿਲਦੇ ਆ ਕਿਉਂਕਿ ਇਹ ਘਰ ਦੇ ਮਾਲਕ ਨੇ। ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਅਹ ਭਾਜੀ, ਪਹਿਲਾਂ ਤਾਂ ਤੁਹਾਡਾ ਬਹੁਤ ਸਾਰਾ Sarhadi lok virsa ਚੈਨਲ ਤੇ ਧੰਨਵਾਦ ਕਰਦੇ ਆ, ਤੇ ਸਭ ਤੋਂ ਵੱਡਾ ਤੁਸੀਂ ਇਸ ਵਧਾਈ ਦੇ ਪਾਤਰ ਜੋ ਕਿ ਅੱਜ ਕੱਲ ਦੇ ਦੌਰ ਦੇ ਵਿੱਚ ਇੰਨੀਆਂ ਇੰਨੀਆਂ ਵੱਡੀਆਂ ਕੋਠੀਆਂ ਬਣਾਈ ਜਾਂਦੇ, ਨਵੇਂ ਨਵੇਂ ਡਿਜ਼ਾਈਨ ਹਨਾ, ਪਰ ਤੁਸੀਂ ਪੁਰਾਤਨ ਸਮੇਂ ਦਾ ਘਰ ਅਹ, ਸਾਂਭ ਕੇ ਰੱਖਿਆ ਹੋਇਆ, ਇਸ ਕਰਕੇ ਮੇਰਾ ਬਹੁਤ ਜ਼ਿਆਦਾ ਮਨ ਖੁਸ਼ ਹੋਇਆ।
ਹਾਂਜੀ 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 ਹਾਂਜੀ।
ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਰਣਧੀਰ ਸਿੰਘ ਆ।
ਜੀ।
ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਨਗਰ, ਸਾਡੇ ਪਿੰਡ ਆਏ ਜੀ।
ਅੱਛਾ, ਇਹ ਅਹ, ਮਤਲਬ ਕਿ ਦੱਸਿਆ ਜਾ ਰਿਹਾ ਵਾ, ਮੈਨੂੰ ਕਾਫੀ ਲੋਕਾਂ ਨੇ ਦੱਸਿਆ ਵੀ ਆ ਕਿ ਇਹ ਜਿਹੜਾ ਵਾ ਅਹ, ਸੰਨ ਉੱਨੀ ਸੌ ਸੰਤਾਲੀ ਦੀ ਵਰਤੋਂ ਜਾਣੀ ਕਿ ਪਹਿਲਾਂ ਦਾ ਘਰ ਵਾ ਇਹ। ਕੀ ਇਹ ਗੱਲ ਕਿੱਦਾਂ ਵਾ, ਸੱਚ ਆ ਜਾਂ ਕਿੱਦਾਂ?
ਹਾਂਜੀ ਹਾਂਜੀ, ਇਹ ਉੱਨੀ ਸੌ ਨਾ ਪੈਂਤੀ ਤੋਂ ਚਾਲੀ ਦੇ ਵਿੱਚ ਮਤਲਬ ਬਣਿਆ ਵਾ ਇਹ, ਉੱਨੀ ਸੌ ਪੈਂਤੀ ਤੋਂ ਚਾਲੀ ਦੇ ਵਿੱਚ।
ਅੱਛਾ ਜੀ, ਅੱਛਾ ਜੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਦੇ ਅਹ, ਫੌਜਾਂ ਦੇ ਨਾਲ ਜਾਂ ਪਰਿਵਾਰਕ ਦੇ ਨਾਲ ਤੁਹਾਡੇ ਕੀ ਸੰਬੰਧ ਸਨ?
ਸਾਡੇ ਜਿਹੜੇ ਪੜਦਾਦਾ ਜੀ ਸਨ ਸਰਦਾਰ ਛਤਰ ਪਾਲ ਸਿੰਘ, ਉਹਨਾਂ ਨੇ ਇਹ ਘਰ ਬਣਾਇਆ ਵਾ।
ਜੀ ਜੀ। ਅੱਛਾ ਜੀ।
ਉਹਨਾਂ ਦੇ ਫਾਦਰ ਸਾਹਿਬ ਹਨ ਸਰਦਾਰ ਠਾਕਰ ਸਿੰਘ, ਜਿਹੜੇ ਮਤਲਬ ਅੰਗਰੇਜ਼ਾਂ ਦੇ ਟਾਈਮ ਫੌਜ 'ਚ ਵੀ ਰਹੇ ਆ।
ਜੀ। ਠੀਕ ਹੈ ਜੀ।
ਤੇ ਉਹਨਾਂ ਦੇ ਫਾਦਰ ਸਾਹਿਬ ਨੇ ਸਰਦਾਰ ਗੁਲਾਬ ਸਿੰਘ, ਕਲਕੱਤੀਆ ਦੇ ਨਾਂ ਤੋਂ ਮਸ਼ਹੂਰ ਸੀ।
ਠੀਕ ਹੈ ਜੀ। ਸਰਦਾਰ ਗੁਲਾਬ ਸਿੰਘ ਜੀ ਕਲਕੱਤੀਆ।
ਹਾਂਜੀ, ਸਰਦਾਰ ਗੁਲਾਬ ਸਿੰਘ ਕਲਕੱਤੀਆ, ਉਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਜਰਨੈਲ ਸਨ।
ਜੀ। ਜਰਨੈਲ ਸਨ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹ ਘਰ ਆਪਣਾ ਜਿਵੇਂ ਉੱਨੀ ਸੌ ਪੈਂਤੀ ਚਾਲੀ ਚ ਬਣਿਆ ਵਾ, ਇਹਦੀ ਬੈਕ ਸਾਈਡ ਤੇ ਜਿੱਥੇ ਹੁਣ ਬਾਬਾ ਜੀ ਨੇ ਦੀਵਾਨ ਹਾਲ ਬਣਾਇਆ ਨਾ, ਉੱਥੇ ਆਪਣਾ ਮਤਲਬ ਨਿੱਕੀ ਇੱਟ ਦਾ ਹੀ ਮਹਿਲ ਬੜਾ ਵੱਡਾ, ਜਿਹਦੇ ਥੱਲੇ ਮਤਲਬ ਭੋਰੇ ਵੀ ਚਾਰ ਡਾਟਾਂ ਵਾਲੇ, ਵੀ ਥੱਲੇ ਥੱਲੇ ਬੰਦਾ ਜਾ ਕੇ ਤੇ ਨਾਲ ਖੂਹੀ ਸੀ, ਵੀ ਜਿਵੇਂ ਕੋਈ ਜੰਗ ਜੁੰਗ ਦਾ ਮਾਹੌਲ ਬਣਦਾ ਤੇ ਥੱਲੇ ਥੱਲੇ ਜਾ ਕੇ ਵੀ ਆਪਾਂ ਪਾਣੀ ਲਿਆ ਸਕਦੇ ਹਾਂ, ਪਾਣੀ ਦਾ ਪ੍ਰਬੰਧ ਕੀਤਾ।
ਹਾਂਜੀ। ਜੀ। ਅੱਛਾ ਜੀ। ਚਾਰ ਹਾਂਜੀ। ਅੱਛਾ ਜੀ। ਜਦ ਕਿ ਥੱਲੇ ਵੀ ਇੱਕ ਟਨਲ ਸੁਰੰਗ ਬਣੀ ਸੀ।
ਆ ਸੁਰੰਗ ਬਣੀ ਸੀ, ਚਾਰ ਭੋਰੇ ਸੀ ਉਹਦੇ।
ਠੀਕ ਹੈ ਜੀ।
ਉਹ ਫਿਰ ਹੌਲੀ ਹੌਲੀ ਮਤਲਬ ਸਮੇਂ ਦੇ ਹਿਸਾਬ ਨਾਲ ਢਹਿ ਗਏ।
ਅੱਛਾ, ਹੁਣ ਆਪਾਂ ਨੂੰ ਇਹ ਜਿਹੜੇ ਪਿੱਛੇ ਅਹ, ਨਿੱਕੀ ਇੱਟ ਦੇ ਬਣੇ ਸੀਗੇ ਪੁਰਾਣੇ ਹਨਾ ਉਹ ਮਹਿਲ, ਉਹਨਾਂ ਤੋਂ ਆਪਾਂ ਨੂੰ ਕੁਝ ਨਿਸ਼ਾਨੀਆਂ ਨਜ਼ਰ ਆ ਸਕਦੀਆਂ ਵਾ?
ਨਹੀਂ, ਹੁਣ ਉਹ ਬਾਬਾ ਜੀ ਨੂੰ ਦੇ ਦਿੱਤੀ ਸਾਰੀ ਜਗ੍ਹਾ ਤੇ ਉਹ ਦੀਵਾਨ ਹਾਲ ਉੱਥੇ ਤਿਆਰ ਕਰਤਾ।
ਅੱਛਾ, ਉੱਥੇ ਦੀਵਾਨ ਹਾਲ ਤਿਆਰ ਕਰਤਾ।
ਹਾਂਜੀ ਹਾਂਜੀ, ਉਹ ਤਿਆਰ ਕਰ।
ਹਾਂਜੀ ਦੋਸਤੋ, ਇਹ ਬਹੁਤ ਹੀ ਵੱਡਾ ਇਤਿਹਾਸ ਵਾ ਇਸ ਪਿੰਡ ਦਾ। ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ ਕਿ ਪੁਰਾਤਨ ਸਮੇਂ ਦਾ ਘਰ, ਤੇ ਆਓ ਸਭ ਤੋਂ ਪਹਿਲਾਂ ਇੱਕ ਨਜ਼ਰ ਇਸ ਘਰ ਤੇ ਮਾਰਦੇ ਹਾਂ।
ਹਾਂਜੀ ਦੋਸਤੋ, ਕਹਿੰਦੇ ਆ ਕਿ ਪੁਰਾਤਨ ਸਮੇਂ ਦੀਆਂ ਜਿਹੜੀਆਂ ਇਮਾਰਤਾਂ, ਪੁਰਾਣੇ ਸਮੇਂ ਦਾ ਜਿਹੜਾ ਕਲਚਰ, ਸਾਡੇ ਵਿਰਸੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਸਾਂਭ ਕੇ ਬੜੀਆਂ ਰੱਖਣੀਆਂ ਔਖੀਆਂ ਨੇ। ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਇਹ ਦਰਵਾਜ਼ੇ ਦੀ ਜਿਹੜੀ ਬਣਤਰ ਵਾ ਬਹੁਤ ਹੀ ਜ਼ਿਆਦਾ ਖੂਬਸੂਰਤ ਆ ਔਰ ਲੱਕੜ ਨੂੰ ਵੇਖ ਕੇ ਇੰਨਾ ਕੁ ਜ਼ਿਆਦਾ ਮਨ ਖੁਸ਼ ਹੋਇਆ ਵਾ। ਅੱਛਾ ਭਾਜੀ, ਹੁਣ ਤੁਸੀਂ ਮੈਨੂੰ ਦੱਸੋ ਕਿ ਇਹ ਉਸੇ ਹੀ ਸਮੇਂ ਦੇ ਦਰਵਾਜ਼ੇ ਇਦਾਂ ਲੱਗੇ ਆ?
ਹਾਂਜੀ ਹਾਂਜੀ, ਇਹ ਉਸੇ ਸਮੇਂ ਦਾ ਹੀ ਆ।
ਹਾਂਜੀ,
ਕਮ ਸੇ ਕਮ ਨੱਬੇ ਸੌ ਸਾਲ ਹੋ ਗਿਆ ਵਾ।
ਸੌ ਸਾਲ ਦੇ ਲਾਗੇ ਹੋ ਗਿਆ।
ਹਾਂਜੀ ਹਾਂਜੀ, ਅਜੇ ਤੱਕ ਕੋਈ ਮਾਸਾ ਜਿੰਨਾ ਖਰਾਬ ਨਹੀਂ ਹੋਏ।
ਅੱਛਾ ਜੀ,
ਸਾਰੇ ਦਰਵਾਜ਼ੇ ਤਕਰੀਬਨ ਪੁਰਾਣੇ ਆ।
ਪੁਰਾਣੇ, ਜਾਣੀ ਕਿ ਇਹਨੂੰ ਮਤਲਬ ਕਿ ਕੋਈ ਘੋਣ ਦਾ, ਕੋਈ ਲੱਕੜ ਦਾ ਏਦਾਂ ਟੈਨਸ਼ਨ ਨਹੀਂ ਲੈਣੀ।
ਹਾਂਜੀ, ਕੁਛ ਨਹੀਂ ਅਜੇ ਤੱਕ ਇਹਨੂੰ ਆ ਬਾਹਰ ਕਲਰ ਮਾਰਿਆ ਵਾ, ਇਹਨਾਂ ਨੂੰ ਕਲਰ ਵੀ ਨਹੀਂ ਵੱਜਿਆ ਅਜੇ ਤੱਕ।
ਆ ਜਗ੍ਹਾ ਜੀ।
ਸਿਰਫ ਗਰਮ ਪਾਣੀ ਨਾਲ ਆਪਾਂ ਧੋਣੇ ਆ ਤੇ ਐ ਲਿਸ਼ਕ ਜਾਂਦੇ ਆ ਇਹ।
ਅੱਛਾ ਜੀ, ਅੱਛਾ ਜੀ।
ਸਾਰੇ ਦਰਵਾਜ਼ੇ ਹੀ ਪੁਰਾਣੇ ਆ ਤਕਰੀਬਨ।
ਹਾਂਜੀ, ਤੁਸੀਂ ਕੈਮਰੇ ਨਾਲ ਥੋੜਾ ਕੁ ਲਾਗੇ ਆ ਕੇ ਨਾ ਤੇ ਦਰਵਾਜ਼ੇ ਵਿਖਾਓ ਤੇ ਕਿੰਨੇ ਖੂਬਸੂਰਤ ਇਹ ਦਰਵਾਜ਼ੇ ਆ ਭਾਜੀ।
ਹਾਂਜੀ,
ਮੈਨੂੰ ਤਾਂ ਲੱਗਦਾ ਵੀ ਅੱਜ ਦੇ ਦਰਵਾਜ਼ੇ ਇਹਨਾਂ ਦੀ ਰੀਸ ਹੀ ਨਹੀਂ ਕਰ ਸਕਦੇ, ਹੈਨਾ?
ਨਹੀਂ ਅੱਜ ਦੇ ਅੱਜ ਦੇ ਦਰਵਾਜ਼ਿਆਂ ਨੇ ਤੇ ਮਸਾਂ ਦਸ ਸਾਲ ਕੱਢਣੇ, ਪੰਦਰਾਂ ਕੱਢ ਦੇਣਗੇ।
ਹਾਂਜੀ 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 ਦੋਸਤੋ, ਆਓ ਆਪਾਂ ਥੋੜਾ ਭਾਜੀ ਇਹ ਵੀ ਉਸੇ ਹੀ ਸਮੇਂ ਦੀਆਂ ਬਣੀਆਂ।
ਹਾਂਜੀ, ਇਹ ਤੇ ਹੱਲੀ।
ਵੇਖੋ ਕਿੰਨਾ ਸੋਹਣਾ ਇੱਥੇ ਮਾਰਿਓ ਥੋੜਾ ਕੈਮਰੇ ਨਾਲ, ਇਹ ਆ ਜਿਹੜੀ ਜਗ੍ਹਾ ਵਾ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹਨਾ, ਕਿ ਏਦਾਂ ਹੀ ਕੁਝ ਸਮਾਨ ਰੱਖਣ ਵਾਸਤੇ ਉਦੋਂ ਵੀ ਇਹ ਚੀਜ਼ਾਂ ਜਿਹੜੀਆਂ ਤਿਆਰ ਹੋਈਆਂ ਸੀਗੀਆਂ।
ਹਾਂਜੀ ਹਾਂਜੀ, ਉਸੇ ਸਮੇਂ ਦੀਆਂ ਹੀ। ਹਾਂਜੀ ਹਾਂਜੀ, ਉਸੇ ਸਮੇਂ ਦੇ। ਹਾਂਜੀ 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 ਹਾਂਜੀ, ਇਹ ਡਿਊਟੀ ਆ ਉਸ ਟਾਈਮ ਦੀ।
ਅੱਛਾ ਜੀ।
ਹਾਂਜੀ, ਹੁਣ
ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਹੋ ਕਿ ਭਾਜੀ ਉਹਨਾਂ ਨੇ ਸਾਰੇ ਹੀ ਦਰਵਾਜ਼ੇ ਕੋਈ ਨਹੀਂ ਬਦਲਾਏ, ਕਿਉਂਕਿ ਜਿਹੜੀ ਅੱਜ ਕੱਲ ਦੀ ਲੱਕੜ ਵਾ ਨਾ, ਉਹ ਇਸ ਚੀਜ਼ ਦੀ ਜਿਹੜੀ ਆ ਰੀਸ ਹੀ ਨਹੀਂ ਕਰ ਸਕਦੀ। ਤੁਸੀਂ ਵੇਖੋ ਕਿ ਦਰਵਾਜ਼ਾ ਬਹੁਤ ਹੀ ਮਤਲਬ ਕਿ ਭਾਰਾ ਵਾ, ਮਜ਼ਬੂਤ ਵਾ ਤੇ ਕੁੰਡੇ ਵੀ ਉਸੇ ਸਮੇਂ ਦੇ ਲੱਗੇ ਵਾ।
ਹਾਂਜੀ
ਕੁੰਡੇ ਵੇਖੋ ਭਾਈ, ਐਡੇ ਐਡੇ ਜ਼ਬਰਦਸਤ ਕੁੰਡੇ ਭਾਈ, ਮਤਲਬ ਕਿ ਮਿਲਦੇ ਨਹੀਂ ਕਿਤੇ ਹਨਾ। ਤੇ ਦਰਵਾਜ਼ੇ ਏਦਾਂ। ਅੱਛਾ, ਇਹ ਕੀ ਬਣਿਆ ਸੀਗਾ ਸਾਰਾ ਕੁਝ?
ਹਾਂਜੀ, ਇਹ ਡਿਊਟੀ।
ਅੱਗੇ ਆ ਜਾਓ, ਥੋੜਾ ਨਾਲ ਆ ਜਾਓ ਤੁਸੀਂ।
ਹਾਂਜੀ ਹਾਂਜੀ, ਇਹ
ਅੱਛਾ, ਇਹ ਉਸੇ ਹੀ ਸਮੇਂ ਦੀ ਡਿਉਢੀ ਬਣੀ ਹੈ ਹਨਾ।
ਹਾਂਜੀ, ਉਸੇ ਸਮੇਂ ਦੀ,
ਹਾਂਜੀ ਦੋਸਤੋ, ਇਹ ਉਸੇ ਹੀ ਸਮੇਂ ਦੀ ਡਿਉਢੀ ਆ ਤੇ ਜਿਹਦੇ ਵਿੱਚ ਬੈਠ ਕੇ ਜਿਹੜਾ ਵਾ ਸਰਦਾਰ ਛਤਰ ਪਾਲ ਸਿੰਘ ਜੀ ਆਪਣੇ ਜਿਹੜੀਆਂ ਗੱਲਾਂ ਬਾਤਾਂ ਸੱਜਣਾ ਮਿੱਤਰਾਂ ਦੇ ਨਾਲ ਮਿਲਿਆ ਕਰਦੇ ਸੀ। ਤੇ ਪੁਰਾਤਨ ਸਮੇਂ ਦੀਆਂ ਜਿਹੜੀਆਂ ਇਮਾਰਤਾਂ, ਭਾਜੀ ਇਹ ਵੀ ਦਰਵਾਜ਼ਾ ਉਸੇ ਸਮੇਂ ਦਾ ਹੀ ਆ।
ਉਸੇ ਸਮੇਂ ਦਾ ਹੀ ਹੈ ਜੀ।
ਹਾਂਜੀ ਦੋਸਤੋ, ਤੁਸੀਂ ਥੋੜਾ ਨਜ਼ਦੀਕ ਲਿਆ ਕੇ ਕੈਮਰਾ ਵਿਖਾਓ ਕਿ ਜਿਹੜਾ ਵਾ ਇਹ ਉਸ ਟਾਈਮ ਦੇ ਜਿਹੜੇ ਵਾ ਇਹ ਸਿਸਟਮ ਹੁੰਦੇ ਸੀਗੇ। ਹੁਣ ਤੁਸੀਂ ਇਹ ਵੇਖੋ ਕਿ ਜਿਹੜਾ ਕੁੰਡਾ ਵਾ ਕਿੱਡੇ ਸੋਹਣੇ ਤਰੀਕੇ ਦੇ ਨਾਲ ਲੱਗਾ ਵਾ ਹਨਾ। ਇਹਨੂੰ ਇਦਾਂ ਦੇ ਇਹ ਕੁੰਡੇ ਵੀ ਜਿਹੜੇ ਬਹੁਤ ਮਜ਼ਬੂਤ ਆ, ਜਿਹੜੇ ਕਹਿੰਦੇ ਕਿ ਹਾਥੀਆਂ ਦੇ ਨਾਲ ਵੀ ਜਲਦੀ ਟੁੱਟਦੇ ਨਹੀਂ ਸੀਗੇ।
ਹਾਂਜੀ
ਭਾਜੀ ਮੈਨੂੰ ਨਾ ਐਡੀ ਜ਼ਿਆਦਾ ਖੁਸ਼ੀ ਹੋਈ ਆ ਆਹ ਸਾਰੇ ਦਰਵਾਜ਼ੇ ਵੇਖ ਕੇ।
ਹਾਂਜੀ
ਇੱਥੇ ਥੋੜਾ ਕੈਮਰਾ ਮਾਰ ਕੇ ਵਿਖਾਓ ਕਿ ਐਡਾ ਕੁ ਜ਼ਿਆਦਾ ਮਜ਼ਬੂਤ ਦਰਵਾਜ਼ਾ ਵਾ, ਬਹੁਤ ਹੀ ਜ਼ਿਆਦਾ ਭਾਰਾ ਵਾ। ਭਾਜੀ ਵੀ ਨਾ ਇਹਨਾਂ ਲੱਕੜਾਂ ਦੀ ਐਡੀ ਖਾਸੀਅਤ, ਕੋਈ ਇਹਨਾਂ ਨੂੰ ਘੁਣ ਨਹੀਂ ਲੱਗਦੀ, ਕੋਈ ਲੱਕੜ ਨਹੀਂ ਖਰਾਬ ਹੁੰਦੀ। ਅਸੀਂ ਜਾਂਦੇ ਰਹਿੰਦੇ ਆ ਤੇ ਵਿਖਾਉਂਦੇ ਆ ਪੁਰਾਣੇ ਸਮੇਂ ਦੀਆਂ ਚੀਜ਼ਾਂ, ਤੇ ਆਹ ਜਿਹੜੀਆਂ ਮਤਲਬ ਕਿ ਇੰਨੀਆਂ ਸੋਹਣੀਆਂ ਪੁਰਾਣੀਆਂ ਇਮਾਰਤਾਂ, ਇਹ ਚੀਜ਼ਾਂ ਲੱਭਦੀਆਂ ਨਹੀਂ ਜਲਦੀ ਕਿਤੇ।
ਹਾਂਜੀ, ਨਹੀਂ ਨਹੀਂ, ਇਹ ਹੁਣ ਕਿਤੇ ਕਿਤੇ ਹੀ ਰਹਿ ਗਈਆਂ।
ਮੈਂ ਜਿੱਥੇ ਵੀ ਪੁਰਾਣੀ ਭਾਜੀ ਲੱਕੜ ਵੇਖੀ ਹੈ ਨਾ, ਅਹ ਲੱਕੜ ਇਹ ਖਰਾਬ ਹੁੰਦੀ ਨਹੀਂ ਆ।
ਹਾਂਜੀ ਹਾਂਜੀ ਹਾਂਜੀ, ਖਰਾਬ ਨਹੀਂ ਹੁੰਦੇ।
ਚਲਿਏ ਜੀ ਥੋੜਾ ਆਪਾਂ ਅੱਗੇ ਨੂੰ ਵੇਖੀਏ।
ਹਾਂਜੀ ਹਾਂਜੀ
ਆਪਾਂ ਘਰ ਦੀ ਬੈਕ ਸਾਈਡ ਤੇ ਖੜੇ ਆ, ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਇਹ ਕੋਈ ਆਮ ਚੀਜ਼ ਨਹੀਂ ਸੀ ਬਣਦੀ ਉਸ ਟਾਈਮ ਤੇ। ਜਿਹੜਾ ਵਾ ਕੱਚ ਪੀਸ ਕੇ, ਜਿਹੜਾ ਵਾ ਦਾਲਾਂ ਪੀਸ ਕੇ, ਗੁੜ ਪੀਸ ਕੇ, ਜਿਹੜਾ ਵਾ ਸਾਰੀਆਂ ਹੀ ਇਹ ਜਿਹੜੀਆਂ ਵਾ ਚੂਨਾ ਤਿਆਰ ਕੀਤਾ ਜਾਂਦਾ ਸੀ ਤੇ ਉਸ ਚੂਨੇ ਦੇ ਨਾਲ ਜਿਹੜੀ ਇੱਟ ਲੱਗਦੀ ਸੀ, ਨਾ ਤੇ ਇਹਨੂੰ ਕਹਿੰਦੇ ਆ ਕਿ ਕਲਰ ਪੈਂਦਾ ਸੀ, ਨਾ ਇਹ ਕਦੀ ਇੱਟ ਖਰਾਬ ਹੋਈ ਆ। ਤੇ ਇਹ ਸਾਰਾ ਹੀ ਤੁਸੀਂ ਉੱਤੋਂ ਤੱਕ ਕੈਮਰਾ ਮਾਰ ਕੇ ਵਿਖਾਓ ਕਿ ਇਹ ਬਹੁਤ ਬਹੁਤ ਜਿਹੜੇ ਵੱਡੇ ਮਹਿਲ ਆ। ਤੇ ਆਓ ਆਪਾਂ ਹੁਣ ਕੋਸ਼ਿਸ਼ ਕਰਦੇ ਆ ਮਹਿਲਾਂ ਦੇ ਅੰਦਰ ਜਾਣ ਦੀ।
ਪੁਰਾਣੀਆਂ ਵਿਖਾਉਣੀਆਂ।
ਕਿਆ ਬਾਤ ਹੈ! ਹਾਂਜੀ ਦੋਸਤੋ, ਇਹ ਹੈ ਜੀ ਬਹੁਤ ਪੁਰਾਣੇ ਦਰਵਾਜ਼ੇ। ਸਾਰਿਆਂ ਹੀ ਜਿਹੜਾ ਵਾ ਕਮਰਿਆਂ ਨੂੰ ਇਹੋ ਹੀ ਦਰਵਾਜ਼ੇ ਚੜੇ ਆ ਤੇ ਬੜਾ ਵੇਖ ਕੇ ਇਹਨਾਂ ਨੂੰ ਜਿਹੜਾ ਵਾ ਮਨ ਖੁਸ਼ ਹੋਇਆ। ਤੇ ਵੱਡੀ ਗੱਲ ਇਹ ਹੈ ਕਿ ਭਾਜੀ ਕਹਿੰਦੇ ਕਿ ਅਸੀਂ ਗਰਮ ਪਾਣੀ ਦੇ ਨਾਲ ਹੀ ਇਹਨਾਂ ਦਰਵਾਜ਼ਿਆਂ ਨੂੰ ਧੋਨੇ ਆ ਤੇ ਗਰਮ ਪਾਣੀ ਦੇ ਧੋਣ ਦੇ ਨਾਲ ਵੇਖੋ ਇਹਨਾਂ ਦਾ ਕਲਰ ਕਿੱਡਾ ਪਿਆਰਾ ਵਾ। ਤੇ ਥੋੜਾ ਅੰਦਰ ਨੂੰ ਆ ਜਾਓ ਤੁਸੀਂ। ਇਹ ਵੀ ਤੁਸੀਂ ਦਰਵਾਜ਼ਾ ਵੇਖ ਰਹੇ ਜੋ, ਇਹ ਵੀ ਪੁਰਾਤਨ ਸਮੇਂ ਦਾ ਪੁਰਾਣਾ ਹੀ ਦਰਵਾਜ਼ਾ ਵਾ। ਉਹੀ ਕਿੱਲੀਆਂ ਘਰ ਨੂੰ ਲੱਗੀਆਂ ਨੇ, ਜਿਨ੍ਹਾਂ ਕਿੱਲੀਆਂ ਦੇ ਨਾਲ ਜਿਹੜਾ ਵਾ ਸਮਾਨ ਟੰਗਿਆ ਕਰਦੇ ਸੀ, ਉਹੋ ਹੀ ਇਹ ਜਿਹੜੀਆਂ ਵਾ ਅਲਮਾਰੀਆਂ ਬਣੀਆਂ ਨੇ ਜਿਨ੍ਹਾਂ ਦੇ ਵਿੱਚ ਸਮਾਨ ਰੱਖਿਆ ਜਾਂਦਾ ਹੈ। ਇਹਨਾਂ ਦੀ ਵੀ ਅੱਜ ਤੱਕ ਜਿਹੜੀ ਆ ਲੱਕੜ ਨਹੀਂ ਖਰਾਬ ਹੋਈ, ਠੀਕ ਆ। ਤੇ ਤੁਸੀਂ ਉੱਧਰ ਨੂੰ ਆ ਜਾਓ ਕਿ ਇਹ ਵੀ ਭਾਜੀ ਹਾਲ ਟਾਈਪ ਟਾਈਮ ਬਣਿਆ ਨਾ, ਇੱਕ ਹਾਲ ਟਾਈਪ ਨਾ ਕਿ ਹਾਲ ਬਣਿਆ ਵਾ।
ਹਾਂਜੀ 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 ਹਾਂਜੀ।
ਇਹ ਵੀ ਪੁਰਾਣੇ ਦਰਵਾਜ਼ੇ ਆ, ਇਹ ਸਾਰਾ ਕੁਝ ਹੀ ਜਿਹੜਾ ਵਾ ਉਸੇ ਤਰ੍ਹਾਂ ਹੀ ਬਣਤਰ ਵਾ। ਵੱਡੀ ਗੱਲ ਹੈ ਕਿ ਆਪਾਂ ਲੱਖਾਂ ਕਰੋੜਾਂ ਘਰਾਂ ਤੇ ਲਾ ਦਿੰਨੇ ਆ, ਪਰ ਆਪਾਂ ਇਦਾਂ ਦੇ ਫੇਰ ਵੀ ਘਰ ਨਹੀਂ ਜਿਹੜੇ ਆਪਾਂ ਬਣਾ ਸਕਦੇ। ਅੱਛਾ ਭਾਜੀ, ਮੈਨੂੰ ਇੱਕ ਬਹੁਤ ਵਧੀਆ ਗੱਲ ਲੱਗੀ ਆ, ਇਹ ਜਿਹੜਾ ਬੈੱਡ ਵਾ ਇਹ ਵੀ ਬਹੁਤ ਹੀ ਪਿਆਰਾ ਲੱਗਾ ਵਾ ਤੇ ਇਹ ਵੀ ਕਿੰਨੇ ਕੁ ਟਾਈਮ ਦਾ ਹੋਣਾ ਵਾ ਇਹ?
ਇਹ ਇਹ ਵੀ ਕਾਫੀ ਪੁਰਾਣਾ ਵਾ, ਮੈਨੂੰ ਸੌ ਸਾਲ ਦਾ ਹੀ ਹੋ ਗਿਆ ਇਹ ਵੀ। ਅਸੀਂ ਤੇ ਨਿੱਕੇ ਹੁੰਦੇ ਜਿਉਂ ਡੈਡੀ ਹੋਣੀ ਸਾਰੇ ਵੇਂਹਦੇ ਰਹਿੰਦੇ, ਇਸ ਤਰ੍ਹਾਂ ਹੀ ਆ ਬਸ।
ਅੱਛਾ ਜੀ, ਮਤਲਬ ਕਿ ਦਾਦਿਓਂ ਪੜਦਾਦਿਓਂ ਇਹ ਵਰਤਦੇ ਆਉਂਦੇ ਹਨਾ।
ਹਾਂਜੀ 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 ਹਾਂਜੀ, ਏਦਾਂ ਹੀ ਆ।
ਅੱਛਾ ਅੱਛਾ, ਠੀਕ ਆ।
ਹਾਂਜੀ।
ਤੇ ਇੱਧਰ ਕੀ ਬਣਿਆ ਵਾ?
ਇੱਧਰ ਜਿਵੇਂ ਛੱਤ ਪੁਰਾਣੀ ਸੀ ਨਾ, ਲੱਕੜ ਦੀ ਛੱਤ ਸੀ, ਤੇ ਉਹ ਹੁਣ ਥੋੜੀ ਖਰਾਬ ਹੋ ਗਈ, ਉਹਦਾ ਕਰਕੇ ਹੁਣ ਲੈਂਟਰ ਲਾਇਆ ਵਾ।
ਅੱਛਾ ਅੱਛਾ, ਇਧਰੋਂ ਲੈਂਟਰ ਲਾਤਾ ਹਨਾ।
ਹਾਂਜੀ, ਏਦਾਂ ਹੀ ਲੈਂਟਰ ਲੱਗ ਗਿਆ ਵਾ ਕੰਧਾਂ ਤੇ।
ਕਿਆ ਬਾਤ ਹੈ ਦੋਸਤੋ, ਕਹਿੰਦੇ ਆ ਕਿ ਇੱਧਰਲੇ ਕਮਰੇ ਦੇ ਵਿੱਚ ਜਿਹੜੀ ਆ ਸੰਦੂਖੀ ਛੱਤ ਹੁੰਦੀ ਸੀ, ਲੱਕੜ ਦੀ ਛੱਤ, ਤੇ ਕਹਿੰਦੇ ਆ ਕਿ ਸਮੇਂ ਦੇ ਨਾਲ ਫੇਰ ਵੀ ਹਨਾ ਉਤੋਂ ਮੀਂਹ ਪੈਂਦੇ, ਬਾਰਿਸ਼ਾਂ ਪੈਂਦੀਆਂ ਤੇ ਬੜਾ ਕੁਝ ਬਦਲ ਜਾਂਦਾ ਵਾ।
ਮੀਂਹ ਪੈਂਦੇ ਆ, ਹਾਂਜੀ ਹਾਂਜੀ।
ਤੇ ਹੁਣ ਭਾਜੀ ਉਹਨਾਂ ਨੇ ਇੱਧਰ ਜਿਹੜਾ ਵਾ ਲੈਂਟਰ ਪਾਇਆ ਵਾ ਤੇ ਹੁਣ ਆਪਾਂ ਥੋੜਾ ਅੱਗੇ ਨੂੰ ਚੱਲਦੇ ਆ ਜੀ। ਆ ਬੜੇ ਸਾਲਾਂ ਬਾਅਦ ਭਾਜੀ ਮੈਂ ਕੁੰਡਾ ਲਾ ਕੇ ਵੇਖਿਆ ਜੀ, ਨਹੀਂ ਤੇ ਬਸ ਉਹੀ ਆਇਆ ਕਰ ਲਓ ਤੇ ਆਹ ਕਰ ਲਓ ਤੇ ਆਹ ਚੀਜ਼ਾਂ ਮਤਲਬ ਕਿ ਦੋਸਤੋ ਹੁਣ ਅਸੀਂ ਮਹਿਲਾਂ ਦੇ ਜਿਹੜਾ ਵਾ ਉਤਲੇ ਬੰਨੇ ਜਾ ਰਹੇ ਆ।
ਠੀਕ। ਹਾਂਜੀ।
ਬਹੁਤ ਤਗੜੀ ਹਵੇਲੀ ਆ, ਬਹੁਤ ਤਗੜੇ ਮਹਿਲ ਬਣੇ ਸੀ। ਵੱਡੀ ਇਹ ਗੱਲ ਕਿ ਉਚਾਈ ਤੇ ਬੜੀ ਬਣੀ, ਇੱਥੋਂ ਸਾਰਾ ਹੀ ਪਿੰਡ ਦਿਖਦਾ ਵਾ। ਤੇ ਆਪਾਂ ਉੱਪਰ ਵੇਖਦੇ ਆ ਪੁਰਾਤਨ ਸਮੇਂ ਦੀਆਂ ਕੁਝ ਜਿਹੜੀਆਂ ਪੁਰਾਣੀਆਂ, ਭਾਜੀ ਉੱਥੇ ਕੀ ਕੀ ਹੈਗਾ ਵਾ ਹੁਣ ਵੇਖਣ ਨੂੰ?
ਮਤਲਬ ਪੁਰਾਣੀਆਂ ਛੱਤਾਂ ਵਾ ਹਲੇ ਵੀ ਪੁਰਾਤਨ ਹੀ ਆ, ਪੁਰਾਤਨ ਹੀ, ਹਾਂਜੀ।
ਪੁਰਾਣੀਆਂ ਛੱਤਾਂ ਜੇ ਹੈਗੀਆਂ ਵਾ ਹਨਾ। ਚਲੋ ਠੀਕ ਹੈ ਜੀ, ਆਜੋ ਵੇਖਦੇ ਆ।
ਹਾਂਜੀ ਦੋਸਤੋ, ਅਸੀਂ ਹੁਣ ਇਹਨਾਂ ਮਹਿਲਾਂ ਦੇ ਉੱਪਰ ਜਿਹੜਾ ਵਾ ਆ ਗਏ ਆ। ਤੁਸੀਂ ਵੇਖ ਰਹੇ ਜੋ ਕਿ ਇਹ ਛੋਟੇ ਛੋਟੇ ਜਿਹੜੇ ਖਾਨੇ ਬਣੇ ਆ, ਬਹੁਤ ਹੀ ਵਧੀਆ ਅਹ ਜਿਹੜੇ ਲੱਗ ਰਹੇ। ਭਾਜੀ, ਉਸ ਟਾਈਮ ਇਦਾਂ ਹੀ ਇਹਨਾਂ ਦੇ ਸਮਾਨ ਸਮੂਨ ਰੱਖਿਆ ਜਾਂਦਾ ਹੈ?
ਹਾਂਜੀ ਹਾਂਜੀ ਭਾਜੀ, ਇਹ ਕਿਚਨ ਹੀ ਉਸ ਟਾਈਮ ਤੇ, ਮਤਲਬ ਇਹਦੇ ਉੱਪਰ ਛੱਤ ਸੀ।
ਅੱਛਾ। ਅੱਛਾ।
ਫੋਟੋ ਹੈਗੀ, ਇਹ ਕਿਚਨ ਦੇ ਅੰਦਰ ਨਹੀਂ ਹੁੰਦੇ ਜਿਵੇਂ ਦੁੱਧ ਰੱਖਣ ਲਈ।
ਹਾਂ ਹਾਂ।
ਆਵੇ ਇੱਥੋਂ ਓਪਨ, ਥੱਲਿਓਂ ਦੁੱਧ ਦੇ ਵਾੜ ਤਾਂ ਨੂੰ ਉੱਡਣ ਲਈ।
ਅੱਛਾ, ਆ ਜਿਹੜੇ ਅਹ, ਬਣੇ ਵਾ, ਇਧਰ ਦੀ ਜਿਹੜਾ ਵਾ ਧੂੰ ਵਗੈਰਾ ਹਨਾ?
ਆ ਧੂਆਂ ਵਗੈਰਾ ਤਾਂ ਚੱਲ ਜੇ। ਹਾਂਜੀ ਹਾਂਜੀ।
ਤੇ ਉਹ ਉੱਪਰ ਨੂੰ ਜਾਂਦਾ। ਥੋੜਾ ਅੱਗੇ ਨੂੰ ਕੈਮਰਾ ਲਿਆ ਕੇ ਦਿਖਾ ਦਿਓ।
ਹਾਂਜੀ।
ਇੱਧਰ ਵੀ ਦੋਸਤੋ ਕਹਿੰਦੇ ਆ ਕਿ ਜਿਹੜਾ ਧੂਆਂ ਜਾਂਦਾ ਸੀ ਤੇ ਇੱਥੇ ਦੁੱਧ ਦੁੱਧ ਰੱਖੇ ਜਾਂਦੇ ਸੀਗਾ, ਸਮਾਨ ਰੱਖਿਆ ਜਾਂਦਾ ਸੀ, ਹਨਾ?
ਦੁੱਧ ਦੀ ਤਾੜ ਲਈ ਕੋਈ ਵੀ ਚੀਜ਼ ਆ। ਹਾਂਜੀ।
ਇਹ ਅਹ, ਸਾਰਾ ਹੀ ਘਰ ਉਸੇ ਹੀ ਸਮੇਂ ਦਾ ਸਾਂਭ ਕੇ ਰੱਖਿਆ।
ਹਾਂਜੀ।
ਤੇ ਸਭ ਤੋਂ ਵੱਡੀ ਇਹ ਗੱਲ ਆ, ਆਓ ਤੁਹਾਨੂੰ ਵਿਖਾਉਂਦੇ ਆ ਸੰਦੂਕੀ ਛੱਤ।
ਹਾਂਜੀ।
ਮੈਂ ਆਪਣੇ ਚੈਨਲ ਤੇ ਕਾਫੀ ਵੀਡੀਓ ਪਾਈਆਂ ਵਾ, ਉਹਨਾਂ ਤੋਂ ਤੁਸੀਂ ਕਾਫੀ ਜਿਹੜੀਆਂ ਸੰਦੂਖੀ ਛੱਤਾਂ ਵੇਖੀਆਂ ਨੇ। ਸਾਹਮਣੇ ਤੁਸੀਂ ਵੀ ਕੈਮਰੇ ਨਾਲ ਦਿਖਾਓ ਕਿ ਉਸੇ ਹੀ ਟਾਈਮ ਦੀਆਂ ਜਿਹੜੀਆਂ ਵਾ ਸ਼ਤੀਰੀਆਂ, ਉਹਨਾਂ ਤੇ ਸੰਦੂਖੀ ਛੱਤਾਂ ਅਹ ਜਿਹੜੀਆਂ ਵਾ ਬਿਲਕੁਲ ਹੀ ਉਸੇ ਤਰ੍ਹਾਂ ਹੀ ਖੜੀਆਂ ਵਾ। ਹਾਂਜੀ ਦੋਸਤੋ, ਹੁਣ ਅਸੀਂ ਉਸ ਕਮਰੇ ਦੇ ਵਿੱਚ ਵੜੇ ਆ ਕਿ ਅਹ ਜਿੱਥੇ ਕਦੀ ਸਰਦਾਰ ਸਾਹਿਬ ਹੋਣੀ ਬੈਠਿਆ ਕਰਦੇ ਸੀ। ਥੋੜਾ ਤੁਸੀਂ ਅੱਗੇ ਨੂੰ ਵਿਖਾਓ ਕਿ ਉਸੇ ਹੀ ਸਮੇਂ ਦੀਆਂ ਆਹ ਜਿਹੜੀਆਂ ਵਾ ਲੰਬਾਰੀਆਂ ਬਣੀਆਂ ਵਾ, ਲੱਕੜਾਂ ਵੀ ਉਸੇ ਹੀ ਸਮੇਂ ਦੀਆਂ ਵਾ। ਤੇ ਤੁਸੀਂ ਉੱਪਰ ਵੇਖੋ ਕਿ ਸੰਦੂਕੀ ਛੱਤ ਤੇ ਸ਼ਤੀਰੀਆਂ ਭਾਜੀ ਬਹੁਤ ਵਧੀਆ ਵਾ ਅਜੇ ਵੀ, ਹਨਾ? ਅਹ ਮਤਲਬ ਕਿ ਸਾਂਭੀਆਂ ਚੀਜ਼ਾਂ, ਇਹਨਾਂ ਨੂੰ ਜੇ ਆਪਾਂ ਪਾਲਿਸ਼ ਕਰਾ ਦਈਏ ਤੇ ਜਾਂ ਕੋਈ ਹਨਾ ਅਹ ਵਧੀਆ ਕਰਾ ਦਈਏ ਤੇ ਸਾਂਭੀਆਂ ਰਹਿੰਦੀਆਂ ਵਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਆਹ ਵੇਖੋ ਹੁਣ ਲੰਬਾਰੀਆਂ ਜਿਹੜੀਆਂ ਆ ਕਿੰਨੀਆਂ ਸੋਹਣੀਆਂ ਚੀਜ਼ਾਂ ਬਣੀਆਂ ਵਾ। ਕਿਆ ਬਾਤ ਆ ਭਾਜੀ। ਭਾਜੀ, ਪਹਿਲੀਆਂ ਸਰਦਾਰੀਆਂ ਨਾਲ ਜਿਹੜਾ ਨਾ ਅੱਜ ਦੀਆਂ ਸਰਦਾਰੀਆਂ ਨਹੀਂ ਜੇ ਰਲਦੀਆਂ।
ਹਾਂਜੀ ਹਾਂਜੀ।
ਹੈ?
ਹਾਂਜੀ।
ਅਸੀਂ ਇਹੋ ਹੀ ਕੁਝ ਵਿਖਾਉਂਦੇ ਰਹਿੰਦੇ ਹਾਂ ਆਪਣੇ ਚੈਨਲ ਦੇ ਜ਼ਰੀਏ ਕਿ ਸਾਡਾ ਜਿਹੜਾ ਵਿਰਸਾ ਵਾ ਬਹੁਤ ਹੀ ਜ਼ਿਆਦਾ ਅਮੀਰ ਸੀਗਾ।
ਹਾਂਜੀ।
ਹਾਂਜੀ ਦੋਸਤੋ, ਅੱਜ ਵੀ ਜਿਸ ਵੀ ਕਮਰੇ ਦੇ ਵਿੱਚ ਵੜਦੇ ਆ, ਪਤਾ ਨਹੀਂ ਮਨ ਨੂੰ ਕਿ ਵੱਖਰਾ ਜਿਹਾ ਜਿਹੜਾ ਵਾ ਸਕੂਨ ਮਿਲਦਾ ਵਾ, ਕਿਉਂਕਿ ਇਹ ਸਾਡੇ ਵਿਰਸੇ ਨਾਲ ਜੁੜੀਆਂ ਚੀਜ਼ਾਂ ਨੇ। ਸਾਡੀ ਵਿਰਾਸਤ ਜਿਹੜੀ ਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਅਹ, ਸਮੇਂ ਅਹ, ਜਿਹੜਾ ਬਹੁਤ ਹੀ ਜਿਹੜਾ ਅਮੀਰ ਹੋਇਆ ਕਰਦੀ ਸੀ। ਅੱਜ ਵੀ ਸਾਡਾ ਪੰਜਾਬ ਬਹੁਤ ਅਮੀਰ ਹੈ, ਕਿਉਂਕਿ ਸਾਡਾ ਪੰਜਾਬ ਸੋਨੇ ਦੀ ਚਿੜੀ ਆ। ਸਾਡੇ ਪੰਜਾਬ ਨੇ ਹਮੇਸ਼ਾ ਦੇਣਾ ਹੀ ਸਿੱਖਿਆ, ਲੈਣਾ ਨਹੀਂ ਸਿੱਖਿਆ। ਤੇ ਸਾਡੇ ਅਹ, ਪੰਜਾਬ ਜਿਹੜਾ ਵਾ ਯੋਧੇ ਵਲੀਆਂ ਪੈਗੰਬਰਾਂ ਦੀ ਧਰਤੀ ਆ। ਤੁਸੀਂ ਵੇਖੋ ਕਿ ਉਸੇ ਸਮੇਂ ਦੀਆਂ ਪੁਰਾਣੀਆਂ ਜਿਹੜੀਆਂ ਅਹ, ਮਹਿਲਾਂ ਦੀਆਂ ਇਮਾਰਤਾਂ ਜੇ ਸਾਂਭੀਆਂ, ਔਰ ਉੱਪਰ ਨੂੰ ਤੁਸੀਂ ਲਾਈਟ ਵਿਖਾਓ ਥੋੜਾ ਕੈਮਰਾ ਮਾਰ ਕੇ ਕਿ ਸੰਦੂਖੀ ਛੱਤਾਂ ਅੱਜ ਵੀ ਜਿਹੜਾ ਵਾ ਆਪਣੇ ਹੋਣ ਦੀ ਗਵਾਹੀ ਭਰ ਰਹੀਆਂ ਵਾ, ਬਹੁਤ ਸੋਹਣੀਆਂ। ਉਦਾਂ ਹੀ ਜਿਹੜੇ ਵੀ ਕਮਰੇ ਦੇ ਵਿੱਚ ਵੜੀਦਾ ਵਾ, ਇੱਕ ਵਾਰੀ ਮਨ ਖੁਸ਼ ਹੋ ਜਾਂਦਾ। ਇੱਧਰ ਨੂੰ ਆ ਜਾਓ ਥੋੜਾ ਲੈ ਕੇ ਤੁਸੀਂ।
ਇੱਥੋਂ ਵੀ ਥੋੜਾ ਖਰਾਬ ਹੋਇਆ, ਇਹ ਬਦਲਨੇ ਫੱਟੇ ਆ ਜਿਹੜੇ ਨੇ।
ਹਾਂਜੀ।
ਆਹ ਥੋੜਾ ਜਿਹਾ ਖਰਾਬ ਹੋਇਆ।
ਇੱਧਰ ਨੂੰ ਥੋੜਾ ਜਿਹਾ ਦਿਖਾ ਦਿਓ ਕਿ ਉਸ ਜਗ੍ਹਾ ਤੋਂ ਹਨਾ ਇਹ ਥੋੜਾ ਖਰਾਬ ਹੋਇਆ।
ਜਿਵੇਂ ਹੁਣ। ਹਾਂਜੀ।
ਇਹਦੇ ਭਾਜੀ ਉੱਤੋਂ ਛੱਤਾਂ ਦੀ ਸੰਭਾਲ ਕੀਤੀ ਜਾਵੇ ਤਾਂ ਇਹਦੇ ਅਜੇ ਕਈ ਸਾਲ ਨਹੀਂ ਜਾਂਦੀਆਂ, ਹੈਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ।
ਆ ਜਿਹੜੀਆਂ ਵਾ ਚੀਜ਼ਾਂ ਲੱਭਦੀਆਂ ਨਹੀਂ ਕਦੀ ਕਦੇ।
ਲੱਭਦੀਆਂ ਨਹੀਂ।
ਬਹੁਤ ਵਧੀਆ।
ਹਾਂਜੀ, ਇਹ ਬੰਦ।
ਹਾਂਜੀ ਦੋਸਤੋ, ਦਰਵਾਜ਼ੇ ਵੇਖ ਕੇ ਜਿਹੜਾ ਵਾ ਇਹ ਸਾਰੇ ਬੜਾ ਮਨ ਖੁਸ਼ ਹੋਇਆ, ਸੰਦੂਖੀ ਛੱਤਾਂ ਵੇਖ ਕੇ ਬੜਾ ਮਨ ਖੁਸ਼ ਹੋਇਆ। ਉਸੇ ਸਮੇਂ ਦੀਆਂ ਇਹ ਪੁਰਾਣੀਆਂ ਜਿਹੜੀਆਂ ਵਾ ਕੰਧਾਂ, ਪੁਰਾਣੀਆਂ ਲੰਬਾਰੀਆਂ ਬਣੀਆਂ ਵਾ, ਤੇ ਬਹੁਤ ਮਨ ਨੂੰ ਜਿਹੜਾ ਵਾ ਸਕੂਨ ਮਿਲਿਆ।
ਹਾਂਜੀ ਦੋਸਤੋ, ਆਓ ਇਹਨਾਂ ਮਹਿਲਾਂ ਦੀ ਜਿਹੜਾ ਸਾਰੀ ਉੱਪਰਲੀ ਛੱਤ ਦੇ ਵੇਖੀਏ, ਇੱਥੋਂ ਵੇਖੀਏ ਕਿ ਪਿੰਡ ਆਪਾਂ ਨੂੰ ਕਿੱਦਾਂ ਦਾ ਦਿਖਦਾ ਵਾ। ਐ ਨੀ ਭਾਜੀ ਇੱਕ ਬੰਦਾ ਹੀ ਚੜ ਸਕਦਾ ਹਨਾ,
ਉਹ ਉਧਰਲੀ ਸਾਈਡ ਵਾਲੀਆਂ ਪੌੜੀਆਂ ਖੁੱਲੀਆਂ ਵਾ।
ਯਾਨੀ ਕਿ ਆਪਣੀਆਂ ਪੀੜ੍ਹੀਆਂ ਬਣਾਈਆਂ ਵਾ।
ਹਾਂਜੀ, ਇਹ ਪੀੜੀਆਂ ਉਧਰਲੀਆਂ ਖੁੱਲੀਆਂ।
ਹਾਂਜੀ ਦੋਸਤੋ, ਕਹਿੰਦੇ ਆ ਕਿ ਜਿੱਥੇ ਗੁਰੂ ਮਹਾਰਾਜ ਜੀ ਦੇ ਚਰਨ ਪਏ ਹੋਣ, ਉਹ ਤਾਂ ਵੈਸੇ ਹੀ ਧਰਤੀ ਜਿਹੜੀ ਆ ਪਵਿੱਤਰ ਹੋ ਜਾਂਦੀ ਆ। ਤੇ ਇੱਥੇ ਜਿਹੜਾ ਵਾ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਇੱਥੇ ਆਏ, ਜਿਹੜਾ ਉਹਨਾਂ ਨੇ ਖੂਹ ਬਣਾਇਆ ਸੀ ਇੱਥੇ ਮਿੱਠੇ ਪਾਣੀ ਦਾ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਣੇ ਆ। ਤੇ ਉਸ ਤੋਂ ਪਹਿਲਾਂ ਤੁਹਾਨੂੰ ਸਾਰਾ ਪਿੰਡ ਵਿਖਾ ਦਈਏ ਕਿ ਇਹ ਜਿਹੜੇ ਆਪਾਂ ਮਹਿਲਾਂ ਦੇ ਉੱਤੇ ਖੜੇ ਆ, ਇਹਨਾਂ ਮਹਿਲਾਂ ਤੋਂ ਬਹੁਤ ਹੀ ਜਿਹੜਾ ਵਾ ਸੋਹਣਾ ਪਿੰਡ ਦੀਦਾ ਵਾ। ਤੇ ਥੋੜਾ ਕੈਮਰੇ ਨਾਲ ਸਾਰੇ ਬੰਨੇ ਹੀ ਪਿੰਡ ਦਿਖਾ ਦਿਓ। ਅੱਛਾ ਭਾਜੀ, ਹੁਣ ਮੈਨੂੰ ਇਹ ਦੱਸੋ ਵੀ ਜਿਹੜੀ ਉਹ ਨਿੱਕੀ ਇੱਟ ਦੇ ਤੁਸੀਂ ਕਹਿ ਰਹੇ ਸੀ ਕਿ ਮਹਿਲ ਬਣੇ ਸੀਗੇ, ਉਹ ਇੱਥੇ ਕਿਹੜੀ ਜਗ੍ਹਾ ਤੇ ਸੀਗੇ?
ਹਾਂਜੀ ਹਾਂਜੀ। ਇੱਥੇ ਜਿੱਥੇ ਦੀਵਾਨ ਹਾਲ ਨਹੀਂ ਬਣਿਆ, ਮਤਲਬ ਇੱਥੇ ਨਿੱਕੀ ਇੱਟ ਦਾ ਮਹਿਲ ਸੀ ਬਹੁਤ ਵੱਡਾ।
ਹਾਂ ਹਾਂ। ਅੱਛਾ ਜੀ।
ਇਹ ਦਰਵਾਜ਼ੇ ਤੋਂ ਮਤਲਬ ਇੱਥੋਂ ਐਂਟਰੀ ਸ਼ੁਰੂ ਹੁੰਦੀ ਹੈ।
ਉਹ ਗੇਟ ਤੋਂ ਐਂਟਰੀ ਹੁੰਦੀ ਸੀ ਹਨਾ?
ਹਾਂਜੀ ਹਾਂਜੀ।
ਅੱਛਾ, ਤੇ ਥੱਲੇ ਭੋਰੇ ਵੀ ਬਣੇ ਸੀ?
ਭੋਰੇ ਸੀ, ਚਾਰ ਭੋਰੇ।
ਅੱਛਾ, ਕਿੰਨਾ ਚਿਰ ਹੋਇਆ ਇਹ ਨਿਸ਼ਾਨੀ ਮਿੱਟੀ ਨੂੰ?
ਹਾਂਜੀ ਹਾਂਜੀ, ਡਾਟਾਂ ਵਾਲੇ। ਇਹਨੂੰ ਤਕਰੀਬਨ ਹਾਲੇ ਦਸ ਕੁ ਸਾਲ ਹੀ ਹੋਏ ਆ, ਦਸ ਪੰਦਰਾਂ ਸਾਲ ਇੰਨੇ ਕੁ ਹੋਏ।
ਅੱਛਾ ਜੀ। ਤੁਸੀਂ ਚਾਹੁੰਦੇ ਸੀਗੇ ਜੇ ਉਹ ਪੁਰਾਣੀ ਇਮਾਰਤ ਸਾਂਭੀ ਵੀ ਰਹਿੰਦੀ ਤੇ ਕੋਈ ਗੱਲ ਨਹੀਂ ਸੀ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਤੇ ਲੱਭਦੀਆਂ ਨਹੀਂ ਅੱਜ ਕੱਲ੍ਹ।
ਉਹ ਭਾਈ ਇਹ ਬਹੁਤ ਮਤਲਬ ਵੱਡੇ ਸੀ ਤੇ ਹੌਲੀ ਹੌਲੀ ਨਾ ਖਰਾਬ ਹੋ ਗਏ ਸੀ, ਜਿਵੇਂ ਮਤਲਬ ਵੀ ਘਰਾਂ ਦੇ ਜਿਵੇਂ ਪਰਿਵਾਰ ਵਾਹਵਾ ਵੱਡਾ ਰਹਿੰਦਾ ਸੀ ਇਹਦੇ ਚ, ਹੌਲੀ ਹੌਲੀ ਉਹ ਪਾਸੇ ਘਰ ਬਣਾਈ ਗਏ ਤੇ ਉਹਨਾਂ ਦੀ ਸਾਂਭ ਸੰਭਾਲ ਨਹੀਂ ਹੋਈ।
ਜੀ ਜੀ। ਹਾਂ ਹਾਂ। ਅੱਛਾ,
ਜਦੋਂ ਅਸੀਂ ਵੇਖਿਆ ਵਾ, ਮਤਲਬ ਅਸੀਂ ਸੁਰਤ ਸੰਭਲੀ, ਉਦੋਂ ਥੜਲੀ ਮੰਜ਼ਿਲ ਰਹਿ ਗਈ।
ਰਹਿ ਗਈ, ਉੱਤੋਂ ਉੱਤੋਂ ਢਹਿ ਗਏ ਸੀਗੇ।
ਹਾਂ, ਥੜਲੀ ਮੰਜ਼ਿਲ ਉੱਤੋਂ ਢਹਿ ਗਏ।
ਸਮਾਂ ਕਿਉਂਕਿ ਬੜਾ ਬਲਵਾਨ ਆ ਨਾ, ਸਮੇਂ ਦੇ ਨਾਲ ਸਾਰਾ ਕੁਝ ਹੀ ਢਹਿ ਢੂ ਜਾਂਦਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਹੈਗੇ ਵੀ ਮਤਲਬ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਸਤਾਰਾਂ ਅਠਾਰਾਂ ਸੌ ਸਨ ਦੇ ਸੀ
ਅੱਛਾ ਜੀ, ਹੁਣ ਤੁਸੀਂ ਮੈਨੂੰ ਉਹ ਕਿਹੜੀਆਂ ਸਮਾਧਾਂ ਕਹਿ ਰਹੇ ਸੀਗੇ, ਉਹ ਕਿੱਥੇ ਬਣੀਆਂ, ਕਿੰਨਾਂ ਦੀਆਂ ਬਣੀਆਂ ਵਾ?
ਉਹ। ਉਹ ਆਪਣੇ ਸਰਦਾਰ ਮਤਲਬ ਗੁਲਾਬ ਸਿੰਘ ਦੀਆਂ।
ਅੱਛਾ ਜੀ।
ਹਾਂਜੀ, ਤੇ ਉਹਨਾਂ ਦੇ ਵੱਡਿਆਂ ਦੀਆਂ ਹੀ ਆ। ਸਰਦਾਰ ਠਾ ਤੇ ਠਾਕਰ ਸਿੰਘ।
ਅੱਛਾ, ਸਰਦਾਰ ਗੁਲਾਬ ਸਿੰਘ ਤੇ ਸਰਦਾਰ ਠਾਕੁਰ ਸਿੰਘ, ਉਹਨਾਂ ਦੀਆਂ ਸਮਾਧਾਂ ਨੇ ਹਨਾ?
ਹਾਂਜੀ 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 ਹਾਂਜੀ।
ਫਿਰ ਆਪਾਂ ਸਮਾਧਾਂ ਤੇ ਚੱਲਦੇ ਆ, ਵੇਖਦੇ ਆ, ਤੇ ਉਸ ਤੋਂ ਬਾਅਦ ਫਿਰ ਆਪਾਂ ਗੁਰਦੁਆਰਾ ਸਾਹਿਬ ਨਾਲੇ ਮੱਥਾ ਟੇਕਦੇ ਨਾਲੇ ਤੇ ਪਵਿੱਤਰ ਸਥਾਨ ਦੇ ਦਰਸ਼ਨ ਕਰਦੇ ਆ ਕਿ ਜਿੱਥੇ ਗੁਰੂ ਮਹਾਰਾਜ ਦੇ ਚਰਨ ਪਏ ਸੀ।
ਹਾਂਜੀ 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 ਹਾਂਜੀ।
ਹਾਂਜੀ ਦੋਸਤੋ, ਇਹ ਉਹਨਾਂ ਯੋਧਿਆਂ ਦੀਆਂ ਸਮਾਧਾਂ ਨੇ ਜਿਨ੍ਹਾਂ ਸਾਡੇ ਦੇਸ਼ ਵਾਸਤੇ ਬੜਾ ਕੁਝ ਕੀਤਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਫੌਜਾਂ ਦੇ ਜਰਨੈਲ ਰਹੇ ਨੇ। ਭਾਈ, ਇੱਥੇ ਕਿੰਨਾ ਕਿੰਨਾ ਦੀ ਸਮਾਧ ਆ?
ਸਰਦਾਰ ਗੁਲਾਬ ਸਿੰਘ।
ਹਾਂਜੀ।
ਤੇ ਉਹਨਾਂ ਦੇ ਵੱਡੇ ਸਰਦਾਰ ਠਾਕਰ ਸਿੰਘ।
ਠਾਕੁਰ ਸਿੰਘ ਜੀ।
ਹਾਂਜੀ।
ਠੀਕ ਹੈ, ਤੇ ਆਓ ਆਪਾਂ ਵੇਖੀਏ ਨਾ ਸਮਾਧਾਂ ਨੂੰ।
ਹਾਂਜੀ ਹਾਂਜੀ। ਚਾਬੀ ਨਹੀਂ ਹੈਗੀ, ਚਾਬੀ ਲਿਆਉਣੀ ਪੈਣੀ ਜੇ ਅੰਦਰੋਂ ਬਣਾਉਣਾ ਤੇ।
ਅੱਛਾ ਜੀ, ਅਹ ਜਾਣੀ ਕਿ ਇਹ ਲੋਕ ਹੀ ਰਹਿੰਦੀਆਂ ਜ਼ਿਆਦਾ ਹਨਾ?
ਆਹ ਲੋਕ ਹੈ ਨਾ, ਫਿਰ ਅੰਦਰ ਵੜਦੇ ਵੜਦੇ ਆ।
ਅੱਛਾ ਜੀ।
ਹੁਣ ਤੁਸੀਂ ਇੱਥੋਂ ਵਿਖਾ ਸਕਦੇ, ਸਾਰੀ ਸਿੰਦਰੀ ਉਤਰਾ ਹੀ ਹੋਈ ਆ।
ਅੱਛਾ ਜੀ।
ਜਿਸ ਤਰ੍ਹਾਂ ਉੱਥੇ ਸ਼ਾਮ ਸਿੰਘ ਅਟਾਰੀ ਦੇ ਹੋਈ ਨਾ, ਉਤਰਾ ਹੀ ਅੰਦਰ ਸਿੰਦਰੀ ਹੋਈ।
ਹਾਂ ਹਾਂ। ਅੱਛਾ ਜੀ।
ਹਾਂਜੀ।
ਹਾਂਜੀ ਦੋਸਤੋ, ਅਹ ਤੁਸੀਂ ਵੇਖਿਆ ਸਮਾਧਾਂ ਦੇ ਅੰਦਰ ਜਿਹੜਾ ਵਾ ਬਹੁਤ ਵਧੀਆ ਕਲਰਫੁਲ ਹੋਏ ਆ ਤੇ ਇਹਨਾਂ ਦੀਆਂ ਆਪਾਂ ਚਾਬੀਆਂ ਨਹੀਂ ਲਿਆ ਸਕੇ, ਥੋੜਾ ਕੋਸ਼ਿਸ਼ ਕਰਦੇ ਇੱਥੋਂ ਕੈਮਰੇ ਨਾਲ ਦਿਖਾਉਣ ਦੀ, ਥੋੜਾ ਵਿਖਾ ਦਿਓ। ਕਲਰ ਅੰਦਰ ਪੇਂਟਿੰਗ ਜਿਹੜੀ ਆ ਬਹੁਤ ਹੀ ਸੋਹਣੀ ਹੋਈ ਆ। ਉੱਪਰ ਨੂੰ ਥੋੜਾ ਛੱਤ ਨੂੰ ਮਾਰਨ ਦੀ ਕੋਸ਼ਿਸ਼ ਕਰੋ ਕਿ ਕਲਰ ਜਿਹੜੇ ਵਾ ਉਦਾਂ ਹੀ ਬੜੇ ਸੋਹਣੇ ਬਣੇ ਵਾ। ਜੀ ਦੋਸਤੋ, ਅਸੀਂ ਜਿਹੜਾ ਸਮਾਧਾਂ ਤੇ ਖੜੇ ਆ, ਇਹ ਸਮਾਧਾਂ ਜਿਹੜੀਆਂ ਵਾ ਕੋਈ ਆਮ ਸਮਾਧਾਂ ਨਹੀਂ ਆ, ਕਿਉਂਕਿ ਇਹਨਾਂ ਸਾਡੇ ਦੇਸ਼ ਵਾਸਤੇ ਬੜਾ ਕੁਝ ਕੀਤਾ ਏ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਰਹਿੰਦੀ ਦੁਨੀਆ ਤੱਕ ਜਿਹੜਾ ਵਾ ਲੋਕ ਯਾਦ ਰੱਖਣਗੇ, ਕਿਉਂਕਿ ਉਹਨਾਂ ਦੇ ਰਾਜ ਦੇ ਵਿੱਚ ਸਾਰਿਆਂ ਨੂੰ ਬਹੁਤ ਜ਼ਿਆਦਾ ਸੁੱਖ ਸਹੂਲਤਾਂ ਆਈ। ਉਹਨਾਂ ਦੇ ਫੌਜਾਂ ਦੇ ਜਿੰਨੇ ਵੀ ਸਾਰੇ ਜਰਨੈਲ ਸੀ ਦਾ ਉਹ ਸਾਰੇ ਹੀ ਅਹ, ਲੋਕਾਂ ਨਾਲ ਬਹੁਤ ਮੋਹ ਪਿਆਰ ਨਾਲ ਗੱਲ ਕਰਿਆ ਕਰਦੇ ਸੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਵਾ ਬਹੁਤ ਸੋਹਣਾ ਰਾਜ ਸੀ। ਤੇ ਇਹ ਭਾਜੀ, ਤੁਸੀਂ ਮੈਨੂੰ ਇਹ ਦੱਸੋ ਕਿ ਇੱਥੇ ਅਹ, ਉਹਨਾਂ ਦੀ ਜਿਹੜੀ ਸਮਾਧ ਵਾ ਸਰਦਾਰ ਗੁਲਾਬ ਸਿੰਘ ਜੀ ਕਲਕੱਤੀਆ ਜੀ।
ਗੁਲਾਬ ਸਿੰਘ ਦੀ ਕਲਕੱਤੇ ਆ। ਕਲਕੱਤੇ ਉਹ ਤਦ ਵੱਜਣ ਡਿਆ ਵੀ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਕਲਕੱਤੇ ਦੀ ਵਾਗਡੋਰ ਦਿੱਤੀ ਸੀ ਵੀ ਤੁਸੀਂ ਕਲਕੱਤੇ ਦਾ ਉੱਧਰ ਦਾ ਰਾਜ ਸੰਭਾਲੋ ਜਾ ਕੇ। ਤੇ ਜਰਨੈਲਾਂ ਨੂੰ ਅੱਡ ਅੱਡ ਜਗ੍ਹਾ ਤੇ ਭੇਜਿਆ ਹੈ।
ਸੰਭਾਲੋਗੇ। ਹਾਂਜੀ ਹਾਂਜੀ।
ਫਿਰ ਉਹ ਗੁਲਾਬ ਸਿੰਘ ਕਲਕੱਤੀਏ ਵੱਜਣ ਡਿਆ ਪਏ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਦੋਸਤੋ, ਗੁਲਾਬ ਸਿੰਘ ਕਲਕੱਤੀਆ ਸਰਦਾਰ ਹੋਣਾ ਦੀ ਸਮਾਧ ਤੇ ਖੜੇ ਆ, ਬਹੁਤ ਵਧੀਆ ਲੱਗ ਰਿਹਾ ਵਾ। ਹਾਂਜੀ ਦੋਸਤੋ, ਆਪਾਂ ਹੁਣ ਉਸ ਪਵਿੱਤਰ ਅਸਥਾਨ ਤੇ ਜਾ ਰਹੇ ਹਾਂ, ਗੁਰਦੁਆਰਾ ਸਾਹਿਬ, ਅਹ ਜਿੱਥੇ ਗੁਰੂ ਮਹਾਰਾਜ ਜੀ ਨੇ ਚਰਨ ਪਾਏ ਨੇ, ਜਿੱਥੇ ਗੁਰੂ ਮਹਾਰਾਜ ਜੀ ਨੇ ਅਹ ਜਿਹੜਾ ਵਾ ਮਿੱਠੇ ਪਾਣੀ ਦਾ ਅਹ ਜਿਹੜਾ ਵਾ ਸੰਗਤਾਂ ਨੂੰ ਖੂਹ ਕੱਢ ਕੇ ਦਿੱਤਾ ਸੀਗਾ। ਤੇ ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਉਸ ਅਸਥਾਨ ਤੇ ਖੜੇ ਹਾਂ ਜਿਹਦਾ ਇਤਿਹਾਸ ਬਹੁਤ ਦੁਨੀਆ ਤੇ ਅਹ, ਵੱਡਾ ਇਤਿਹਾਸ ਹੈ। ਸ੍ਰੀ ਗੁਰੂ ਹਰਗੋਬਿੰਦ ਜੀ ਪਾਤਸ਼ਾਹ ਮਹਾਰਾਜ ਜਿਸ ਜਗ੍ਹਾ ਤੇ ਆਏ ਤੇ ਉਸ ਜਗ੍ਹਾ ਤੇ ਅਸੀਂ ਗੁਰਦੁਆਰਾ ਸਾਹਿਬ ਖੜੇ ਹਾਂ। ਕਰਦੇ ਹਾਂ ਬਾਬਾ ਜੀ ਨਾਲ ਗੱਲਬਾਤ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅਹ, ਤੁਸੀਂ ਮੈਨੂੰ ਗੁਰਦੁਆਰਾ ਸਾਹਿਬ ਬਾਰੇ ਦੱਸੋ ਤੇ ਉਹ ਖੂਹ ਬਾਰੇ ਵੀ ਦੱਸੋ ਕਿ ਜਦੋਂ ਗੁਰੂ ਮਹਾਰਾਜ ਜੀ ਇੱਥੇ ਆਏ ਸੀਗੇ।
ਵੇਖੋ ਜੀ, ਇਹ ਜ਼ਿਲ੍ਹਾ ਤਰਨਤਾਰਨ ਦਾ ਪਿੰਡ ਮਨਿਹਾਲਾ ਜੈ ਸਿੰਘ ਆ, ਤਹਿਸੀਲ ਪੱਟੀ ਦੇ ਵਿੱਚ।
ਜੀ ਜੀ।
ਤੇ ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੀ ਬੀਬੀ ਅਹ ਭੈਣ ਬੀਬੀ ਵੀਰੋ ਜੀ ਦਾ ਵਿਆਹ ਕਰਕੇ ਤੇ ਇੱਥੇ ਆਏ ਨੇ ਪਿੰਡ ਮਨਿਹਾਲਾ ਜੈ ਸਿੰਘ ਵਿਖੇ।
ਜੀ ਜੀ ਜੀ।
ਇੱਥੇ ਉਹ ਤਿੰਨ ਦਿਨ ਰਹੇ ਨੇ। ਕੁਝ ਇਤਿਹਾਸਕਾਰਾਂ ਦੇ ਮੁਤਾਬਕ ਘੋੜੇ ਨਾਲ ਸੱਤ ਸੌ ਘੋੜ ਸਵਾਰ ਵੀ ਇੱਥੇ ਨਾਲ ਆਇਆ ਵਾ।
ਨਾਲ ਆਏ ਆ, ਠੀਕ ਹੈ ਜੀ।
ਫਿਰ ਇੱਥੇ ਆਣ ਕੇ ਉਹਨਾਂ ਨੇ ਉਹ ਰਹੇ ਨੇ, ਤਿੰਨ ਦਿਨ ਇੱਥੇ ਰਹੇ ਨੇ ਤੇ ਨਾਲ ਹੀ ਇੱਥੇ ਫਿਰ ਇੱਕ ਖੂਹ ਪਟਾਇਆ ਵਾ ਮਹਾਰਾਜ ਸੱਚੇ ਪਾਤਸ਼ਾਹ, ਖੂਹ ਵੀ ਆ ਜਿੱਥੋਂ ਪਾਣੀ ਵੀ, ਹਾਂ, ਪਾਣੀ ਦੀ ਬਹੁਤ ਤੰਗੀ ਦਾ ਕਰਕੇ।
ਕਹਿੰਦੇ ਕਿ ਪਾਣੀ ਦੀ ਬੜੀ ਤੰਗੀ ਹੁੰਦੀ ਸੀ ਪਹਿਲਾਂ ਇੱਥੇ, ਤੰਗੀ ਹੁੰਦੀ ਸੀ।
ਹਾਂਜੀ, ਤੇ ਉਹਨਾਂ ਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜੀ ਨੂੰ ਸਮਰਪਿਤ ਸਾਲਾਨਾ ਜੋੜ ਮੇਲਾ ਇੱਥੇ ਸੱਤ, ਅੱਠ ਤੇ ਨੌ ਹਾੜ ਨੂੰ ਲੱਗਦਾ ਜੀ ਇੱਥੇ।
ਹਾਂਜੀ। ਅੱਛਾ ਜੀ। ਅੱਛਾ, ਜਿਹੜਾ ਗੁਰੂ ਮਹਾਰਾਜ ਜੀ ਨੇ ਸ਼ੇਰ ਦਾ ਸ਼ਿਕਾਰ ਕੀਤਾ ਸੀ, ਉਹ ਇੱਥੇ ਕੀਤਾ ਸੀ ਕਿ ਕਹਿੰਦੇ ਕਿੱਥੇ ਕੀਤਾ ਸੀ?
ਨਹੀਂ ਜੀ, ਉਹ ਸ਼ੇਰ ਦਾ ਸ਼ਿਕਾਰ ਭਾਈ ਝਾੜ ਉਧਰ ਕੀਤਾ ਜੀ, ਭਾਈ ਝਾੜ ਸਾਹਿਬ, ਹਾਂਜੀ, ਗੁਰਦੁਆਰਾ ਸਾਹਿਬ, ਹਾਂਜੀ।
ਝਾੜ ਸਾਹਿਬ ਗੁਰਦੁਆਰਾ ਜਿੱਧਰ ਬਣਿਆ ਵਾ, ਹਨਾ? ਅੱਛਾ ਜੀ।
ਇੱਥੋਂ ਜਾ ਕੇ ਹੀ ਉਧਰ ਇਤਿਹਾਸਕਾਰਾਂ ਮੁਤਾਬਕ ਹੀ ਇੱਥੋਂ ਜਾ ਕੇ ਉਧਰ ਫਿਰ ਜਾ ਕੇ ਸ਼ੇਰ ਦਾ ਸ਼ਿਕਾਰ ਕੀਤਾ।
ਸ਼ਿਕਾਰ ਕੀਤਾ ਸੀਗਾ। ਅੱਛਾ, ਜਦੋਂ ਗੁਰੂ ਮਹਾਰਾਜ ਜੀ ਇੱਥੇ ਆਏ ਤੇ ਇੱਥੋਂ ਦੇ ਲੋਕਾਂ ਨੂੰ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਸੀ, ਹਨਾ? ਤੇ ਫਿਰ ਗੁਰੂ ਮਹਾਰਾਜ ਜੀ ਨੇ ਇੱਥੇ ਇੱਕ ਖੂਹ ਪਟਾਇਆ ਤੇ ਕਹਿੰਦੇ ਕਿ ਖੂਹ ਦੇ ਵਿੱਚ ਏਦਾਂ ਕਿ ਮਿੱਠਾ ਪਾਣੀ ਜਿਹੜਾ ਵਾ ਇੱਥੇ ਪ੍ਰਗਟ ਕੀਤਾ ਸੀ ਉਹਨਾਂ ਨੇ।
ਹਾਂਜੀ, ਬਹੁਤ ਸਵਾਦ ਸੀ ਜੀ। ਪਾਣੀ ਬਿਲਕੁਲ ਪੀਣ ਵਾਲਾ ਹੀ, ਵਧੀਆ ਪਾਣੀ ਸੀ, ਸਾਫ਼ ਪਾਣੀ ਸੀ, ਜਿਹੜਾ ਉਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਨੇ ਪਿੰਡ ਵਾਸੀਆਂ ਨੂੰ ਤੇ ਆਪਣੇ ਪੀਣ ਵਾਸਤੇ ਇੱਥੇ ਬਣਵਾਇਆ ਜੀ ਖੂਹ।
ਜੀ।
ਉਹ ਖੂਹ ਅਜੇ ਵੀ ਪੁਰਾਤਨ ਖੂਹ ਕਵਰ ਨਹੀਂ ਕੀਤਾ ਪੂਰਾ, ਉੱਤੋਂ ਥੋੜਾ ਨਿਸ਼ਾਨੀ ਛੱਡ ਰੱਖੀ ਆ ਜੀ।
ਨਿਸ਼ਾਨੀ ਰੱਖੀ ਆ।
ਹਾਂਜੀ ਬਿਲਕੁਲ ਜੀ।
ਅੱਛਾ ਜੀ।
ਪਰ ਹੁਣ ਤੇ ਉਹ ਵਰਤਿਆ ਨਹੀਂ ਜਾਂਦਾ ਉਹਦਾ ਜਲ, ਪਰ ਫਿਰ ਵੀ ਰੱਖਿਆ ਨਿਸ਼ਾਨੀ ਦੇ ਤੌਰ ਤੇ।
ਠੀਕ ਹੈ ਜੀ। ਹਾਂਜੀ ਸੰਗਤ ਜੀ, ਬਾਬਾ ਜੀ ਨਾਲ ਗੱਲਬਾਤ ਕੀਤੀ ਤੇ ਗੱਲ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ ਤੇ ਅਸੀਂ ਬਹੁਤ ਹੀ ਵਡਭਾਗੀ ਆ ਕਿ ਅੱਜ ਅਸੀਂ ਉਸ ਅਸਥਾਨ ਤੇ ਖੜੇ ਹਾਂ ਕਿ ਜਿੱਥੇ ਗੁਰੂ ਮਹਾਰਾਜ ਜੀ ਨੇ ਚਰਨ ਪਾਏ ਸੀ। ਤੇ ਆਓ ਸੰਗਤ ਜੀ ਵੇਖਦੇ ਹਾਂ ਉਹ ਪੁਰਾਤਨ ਸਮੇਂ ਦਾ ਖੂਹ ਜਿਹੜਾ ਗੁਰੂ ਮਹਾਰਾਜ ਜੀ ਨੇ ਇੱਥੇ ਉਹਨਾਂ ਖੂਹ ਪਟਾਇਆ ਸੀਗਾ ਤੇ ਇੱਥੋਂ ਪਾਣੀ ਦਾ ਜਿਹੜਾ ਵਾ ਪ੍ਰਬੰਧ ਕੀਤਾ ਸੀ। ਤੇ ਆਓ ਇੱਕ ਨਜ਼ਰ ਖੂਹ ਤੇ ਮਾਰਦੇ ਹਾਂ।
ਇਹ ਉਹ ਖੂਹ ਆ ਜੀ ਜਿਹੜੀ ਹਾਲ ਦੀ ਘੜੀ ਤੇ ਨਿਸ਼ਾਨੀ ਰੱਖੀ ਆ।
ਅੱਛਾ ਜੀ, ਆਓ ਆਪਾਂ ਵੇਖਦੇ ਹਾਂ।
ਇਤਿਹਾਸਕਾਰਾਂ ਮੁਤਾਬਕ ਇਹ ਤੇ ਸਾਡੇ ਪੁਰਖਿਆਂ ਮੁਤਾਬਕ ਇਹ ਖੂਹ ਆ ਜਿਹੜਾ, ਇਹਦਾ ਪਾਣੀ ਜਲ ਮਿੱਠਾ ਹੀ ਵਰਤਦੇ ਵੀ ਰਹੇ ਪਹਿਲਾਂ, ਤੇ ਹੁਣ ਤੇ ਇਹਦਾ ਜਲ ਨਹੀਂ ਵਰਤਿਆ ਜਾਂਦਾ, ਪਰ ਨਿਸ਼ਾਨੀ ਗੁਰੂ ਮਹਾਰਾਜ ਦੀ ਅਜੇ ਹਾਲ ਦੀ ਘੜੀ ਐਸੀ ਹਾਂਜੀ ਰੱਖੀ ਆ।
ਕਿਉਂਕਿ ਸਮਾਂ ਵੀ ਬਹੁਤ ਹੋ ਚੁੱਕਾ ਨਾ ਭਾਜੀ, ਹਨਾ, ਸਮਾਂ ਬਹੁਤ ਜ਼ਿਆਦਾ ਹੋ ਚੁੱਕਾ ਵਾ।
ਬਿਲਕੁਲ ਜੀ, ਬਿਲਕੁਲ
ਤੇ ਬਹੁਤ ਹੀ ਇੱਕ ਜਿਹੜੀ ਨਾ ਖੁਸ਼ੀ ਵਾਲੀ ਗੱਲ ਵਾ ਕਿ ਅੱਜ ਦੇ ਸਮੇਂ ਤੱਕ ਇੰਨੇ ਸਦੀਆਂ ਬੀਤ ਗਈਆਂ, ਇੰਨੇ ਸਾਲ ਹੋ ਗਏ ਆ, ਪਰ ਗੁਰੂ ਮਹਾਰਾਜ ਦੀ ਜਿਹੜੀ ਆ ਖੂਹ ਦੀ ਨਿਸ਼ਾਨੀ ਅੱਜ ਵੀ ਉਹਨਾਂ ਸਾਂਭ ਕੇ ਰੱਖੀ। ਤੇ ਥੋੜਾ ਤੁਸੀਂ ਕੈਮਰੇ ਨਾਲ ਦਿਖਾ ਦਿਓ। ਹਾਂਜੀ ਗੁਰੂ ਪਿਆਰੇ ਸਿੰਘ ਸਾਧ ਸੰਗਤ ਜੀ, ਇਸ ਹੀ ਜਗ੍ਹਾ ਤੋਂ ਸੰਗਤਾਂ ਜਿਹੜਾ ਵਾ ਜਲ ਛਕਦੀਆਂ ਸੀਗੀਆਂ ਤੇ ਇਹ ਜਿਹੜਾ ਵਾ ਬਹੁਤ ਹੀ ਪਵਿੱਤਰ ਖੂਹ ਆ ਕਿ ਕੋਈ ਕੋਈ ਗੁਰੂ ਮਹਾਰਾਜ ਜੀ ਦੇ ਇੱਥੇ ਚਰਨ ਪਏ ਆ।
ਬਿਲਕੁਲ ਜੀ।
ਹਾਂਜੀ, ਇਹ ਆ ਜੀ ਪਿੰਡ ਮਨਿਹਾਲਾ ਜੈ ਸਿੰਘ ਦਾ। ਅਸੀਂ ਖੜੇ ਆ ਗੁਰਦੁਆਰਾ ਸਾਹਿਬ ਜਿੱਥੇ ਗੁਰੂ ਮਹਾਰਾਜ ਜੀ ਨੇ ਆਪਣੇ ਚਰਨ ਪਾਏ। ਸ੍ਰੀ ਗੁਰੂ ਹਰਗੋਬਿੰਦ ਜੀ ਪਾਤਸ਼ਾਹ ਮਹਾਰਾਜ ਇਸ ਪਿੰਡ ਦੇ ਵਿੱਚ ਆਏ। ਇਸ ਪਿੰਡ ਦਾ ਜਿਹੜਾ ਉਹਨਾਂ ਨੇ ਕਾਫੀ ਕਲਿਆਣ ਕੀਤਾ, ਸੰਗਤਾਂ ਬਹੁਤ ਜ਼ਿਆਦਾ ਉਹਨਾਂ ਦੇ ਆਇਆਂ ਤੇ ਖੁਸ਼ ਹੋਈਆਂ। ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਪਹੁੰਚ ਸਕੇ, ਸਾਡੇ ਪੰਜਾਬੀਆਂ ਤੱਕ ਪਹੁੰਚ ਸਕੇ, ਸਾਡੇ ਵਿਰਸੇ ਨੂੰ ਜਿਹੜਾ ਵਾ ਦੂਰ ਦੂਰ ਤੱਕ ਜਿਹੜਾ ਵਾ ਪਹੁੰਚ ਸਕੇ। ਸੋ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ, ਮਿਹਰਬਾਨੀ, ਧੰਨਵਾਦ।